ਤਾਂ ਦੱਸਦੇ ਕਿ ਸ਼ੰਭੂ ਅਤੇ ਖਨੌਰੀ ਬਾਰਡਰ ਉੱਤੇ ਕਿਸਾਨੀ ਅੰਦੋਲਨ ਦੋ ਲਗਾਤਾਰ ਜਾਰੀ ਹੈ ਤੇ ਅੱਜ ਵੀ ਕਿਸਾਨ ਆਪਣੀਆਂ ਹੱਕੀ ਮੰਗਾਂ ਦੇ ਲਈ ਦੋਵੇਂ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ। ਤੇ ਇਸੇ ਦੌਰਾਨ ਹਰਿਆਣਾ ਪੁਲਿਸ ਦੇ ਵੱਲੋਂ ਤਿੰਨ ਨੌਜਵਾਨ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਕਿਸਾਨਾਂ ਦੇ ਵਿੱਚ ਰੋਸ ਦੇਖਣ ਨੂੰ ਮਿਲ ਰਿਹਾ ਤੇ ਗੁੱਸੇ ਦੇ ਵਿੱਚ ਆਏ ਕਿਸਾਨਾਂ ਨੇ ਸ਼ੰਭੂ ਰੇਲਵੇ ਟਰੈਕ ਜਾਮ ਕਰ ਦਿੱਤਾ ਹੈ ਤੇ ਗ੍ਰਿਫਤਾਰ ਕੀਤੇ ਗਏ ਕਿਸਾਨਾਂ ਨੂੰ ਰਿਹਾ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਤੇ ਇਸੇ ਦੌਰਾਨ ਹੁਣ ਹਾੜੀ ਦੇ ਸੀਜ਼ਨ ਕਰਕੇ ਕਿਸਾਨ ਭਰਾ ਵਿਅਸਤ ਨਜ਼ਰ ਆ ਰਹੇ ਨੇ, ਪਰੰਤੂ ਹੁਣ ਮਹਿਲਾਵਾਂ ਨੇ ਕਮਾਨ ਸੰਭਾਲੀ ਹੈ ਤੇ ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਦਾ ਜੱਥਾ ਸ਼ੰਭੂ ਰੇਲਵੇ ਟਰੈਕ ਤੇ ਪਹੁੰਚਿਆ ਹੈ, ਜਿੱਥੇ ਮਹਿਲਾਵਾਂ ਦੇ ਵੱਲੋਂ ਰੇਲਵੇ ਟਰੈਕ ਉੱਤੇ ਧਰਨਾ ਦੇ ਕੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮੌਕੇ ਐਨਬੀ ਨਿਊਜ਼ ਦੇ ਨਾਲ ਗੱਲਬਾਤ ਕਰਦੇ ਮਹਿਲਾਵਾਂ ਨੇ ਕੇਂਦਰ ਸਰਕਾਰ ਨੂੰ ਕਰੜੇ ਹੱਥੇ ਲੈਂਦੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
A N B news channel ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਤਜਿੰਦਰ ਚੰਦੀ। ਦੋਸਤੋ, ਸ਼ੰਭੂ ਰੇਲਵੇ ਟਰੈਕ ਦੇ ਉੱਤੇ ਮੌਜੂਦ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਹਰ ਰੋਜ਼ ਮਹਿਲਾਵਾਂ ਤੇ ਕਿਸਾਨ ਵੀਰ ਨੇ ਜਿਹੜੇ ਰੇਲਵੇ ਟਰੈਕ ਤੇ ਪਹੁੰਚ ਰਹੇ ਨੇ, ਕਿਉਂਕਿ ਕਿਸਾਨਾਂ ਵੱਲੋਂ ਰੇਲਵੇ ਟਰੈਕ ਦੇ ਉੱਤੇ ਧਰਨਾ ਦਿੱਤਾ ਜਾ ਰਿਹਾ ਹੈ। ਦੱਸ ਦਈਏ ਕਿ ਹਰਿਆਣਾ ਪੁਲਿਸ ਵੱਲੋਂ ਜੋ ਤਿੰਨ ਨੌਜਵਾਨ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਉਹਨਾਂ ਦੀ ਰਿਹਾਈ ਦੀ ਮੰਗ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਆ ਤੇ ਹੁਣ ਰੇਲਵੇ ਟਰੈਕ ਹੈ ਜਿਹੜਾ ਲਗਾਤਾਰ ਬੰਦ ਕੀਤਾ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ, ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਨੇ ਵੀ ਮੋਰਚਾ ਜਿਹੜਾ ਖੋਲ ਖੋਲ ਲਿਆ ਤੇ ਹੁਣ ਹਰ ਰੋਜ਼ ਮਹਿਲਾਵਾਂ ਨੇ ਜਿਹੜੀਆਂ ਉਹ ਵੀ ਰੇਲਵੇ ਟਰੈਕ ਦੇ ਉੱਤੇ ਧਰਨਾ ਦੇਣ ਲਈ ਪਹੁੰਚ ਰਹੀਆਂ ਨੇ। ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਕਿ ਵਾਢੀ ਦਾ ਸੀਜ਼ਨ ਚੱਲ ਰਿਹਾ ਤੇ ਸਾਰੇ ਕਿਸਾਨ ਵੀਰ ਨੇ ਜਿਹੜੇ ਉਹ ਵਾਢੀ ਦੇ ਵਿੱਚ ਵਿਅਸਤ ਨੇ ਤੇ ਉਹਨਾਂ ਦਾ ਸਾਥ ਦੇਣ ਦੇ ਲਈ ਹੁਣ ਮਹਿਲਾਵਾਂ ਨੇ ਜਿਹੜੀਆਂ ਹਰ ਰੋਜ਼ ਵੱਡੀ ਗਿਣਤੀ 'ਚ ਪਹੁੰਚ ਰਹੀਆਂ ਨੇ। ਸ਼ੰਭੂ ਰੇਲਵੇ ਟਰੈਕ ਤੇ ਇੱਕ ਜਥਾ ਜਿਹੜਾ ਪਹੁੰਚਿਆ ਮਹਿਲਾਵਾਂ ਦਾ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ ਤੁਹਾਡਾ?
ਗੁਰਮੀਤ ਕੌਰ।
ਕਿੱਥੋਂ ਆਏ ਹੋ ਜੀ?
ਅਸੀਂ ਸੇਰੋਂ ਤੋਂ।
ਠੀਕ ਹੈ, ਤੇ ਜਿਹੜਾ ਰੇਲਵੇ ਟਰੈਕ ਤੇ ਹੁਣ ਤੁਸੀਂ ਧਰਨਾ ਲਾ ਦਿੱਤਾ ਤੇ ਮਹਿਲਾਵਾਂ ਵੀ ਹਰ ਰੋਜ਼ ਆ ਰਹੀਆਂ ਨੇ, ਕਿਵੇਂ ਦੇਖਦੇ ਹੋ ਰੇਲਵੇ ਟਰੈਕ ਤੇ, ਕੀ ਇੱਥੇ ਵੀ ਬੈਠਣਾ ਪਊਗਾ ਤੁਹਾਨੂੰ?
ਅਸੀਂ ਹੁਣ ਵੇਖਣ ਡਏ ਵੀ ਸਰਕਾਰਾਂ ਕੀ ਕਰ ਰਹੀਆਂ। ਬੱਚੇ ਸਾਡੇ ਜਿਹੜੇ ਆ ਉਹ ਵਾਢੀ ਕਰਨ ਡਏ ਆ, ਅਸੀਂ ਆ ਕੇ ਧੱਕੇ ਖਾਣ ਡਏ ਆ। ਵੇਖੋ, ਅਸੀਂ ਇਹ ਜਗ੍ਹਾ ਕਦੀ ਵੇਖੀ ਨਹੀਂ ਜੇ ਸਾਨੂੰ ਸਰਕਾਰ ਨੇ ਦਿਖਾ ਦਿੱਤੀ ਆ। ਅਸੀਂ ਇਸ ਵਾਸਤੇ ਬਹੁਤ ਜ਼ਿਆਦਾ ਪਰੇਸ਼ਾਨ ਆ। ਹੈ ਸਰਕਾਰ ਸਾਡੀਆਂ ਮੰਗਾਂ ਮੰਨ ਲਵੇ ਤੇ ਸਾਨੂੰ ਕੀ ਲੋੜ ਪਈ ਆ ਕੇ ਇੱਥੇ ਅਸੀਂ ਬਹਿਣ ਦੀ ਸਾਨੂੰ। ਹੈਂ ਹਾਂਜੀ, ਤੇ ਆਪਣਾ ਜੇ ਕੋਈ ਸਾਨੂੰ ਇਹ ਮੋਦੀ ਸਰਕਾਰ, ਕੋਈ ਸਾਡੀ ਸਰਕਾਰ ਨੇ ਕੋਈ ਸਾਡਾ ਫੈਸਲਾ ਨਹੀਂ ਕੀਤਾ ਅਜੇ ਤੱਕ। ਕਿੰਨਾ ਚਿਰ ਹੋ ਗਿਆ ਵਾ ਸਾਨੂੰ ਆਪਣੇ ਇਹ ਆ ਧਰਨੇ ਲਾਉਂਦਿਆਂ ਨੂੰ, ਅਜੇ ਤੱਕ ਕੋਈ ਸਾਡਾ ਮਸਲਾ ਹੱਲ ਨਹੀਂ ਹੋਇਆ। ਜੇ ਕਰਨ ਸਾਨੂੰ ਸ਼ੌਂਕ ਪਿਆ ਅਸੀਂ ਆ ਕੇ ਸੜਕਾਂ ਤੇ ਬਹੀਏ। ਹੈਂ ਹੁਣ ਕਿੰਨੇ ਅਸੀਂ ਘਰਾਂ ਦੇ ਕੰਮ ਛੱਡ ਕੇ ਕਿਸ ਤਰ੍ਹਾਂ ਅਸੀਂ ਆ ਕੇ ਬੈਠੇ ਆ। ਹੈਂ ਕਿੰਨੀਆਂ ਘਰ ਸਾਡੇ ਪਰੇਸ਼ਾਨੀਆਂ ਵਾ, ਤੇ ਪਰ ਸਰਕਾਰਾਂ ਨੂੰ ਅਸੀਂ ਕੀ ਕਰਨਾ ਇਹੋ ਜਿਹੀਆਂ ਸਰਕਾਰਾਂ ਨੂੰ। ਹਾਂਜੀ।
ਹੁਣ ਜੇ ਰੇਲਵੇ ਟਰੈਕ ਦੀ ਗੱਲ ਕਰੀਏ ਮਾਤਾ ਜੀ, ਤਾਂ ਰੇਲਵੇ ਟਰੈਕ ਤੇ ਵੀ ਕਾਫੀ ਦਿਨ ਹੋ ਗਏ ਤੇ ਹਜੇ ਤੱਕ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਹਰਿਆਣਾ ਦੇ ਨੇ ਤੁਹਾਡੇ ਨਾਲ ਗੱਲ ਨਹੀਂ ਕੀਤੀ। ਕੀ ਲੱਗਦਾ ਵੀ ਇਹ ਰੇਲਵੇ ਮੋਰਚਾ ਵੀ ਸ਼ੰਭੂ ਜਿਵੇਂ ਤੁਸੀਂ ਉੱਥੇ ਬੈਠੇ ਹੋ, ਇੱਥੇ ਵੀ ਤੁਹਾਨੂੰ ਅਲੱਗ ਤੋਂ ਬੈਠਣਾ ਪਊਗਾ?
ਪਰ ਅਸੀਂ ਬੈਠਾਂਗੇ, ਅਸੀਂ ਮੋਰਚਾ ਜਿੱਤ ਕੇ ਜਾਵਾਂਗੇ। ਕੁਛ ਵੀ ਹੋ ਜਾਏ, ਅਸੀਂ ਮੋਰਚਾ ਜਿੱਤਾਂਗੇ, ਜਿੰਨੇ ਦਿਨ ਸਾਨੂੰ ਮਰਜ਼ੀ ਲੱਗ ਜਾਣ, ਭਾਵੇਂ ਸਾਲ ਲੱਗ ਜਾਵੇ।
ਅਸੀਂ ਇਸੇ ਤਰ੍ਹਾਂ ਬੈਠੇ ਰਵਾਂਗੇ ਜੇ ਸਾਨੂੰ ਕੋਈ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ।
ਹਾਂਜੀ, ਤੁਹਾਡਾ ਕੀ ਨਾਮ ਹੈ ਮਾਤਾ?
ਮੇਰਾ ਨਾਮ ਅਮਰੀਕ ਕੌਰ।
ਮਾਤਾ ਜੀ, ਜੇਕਰ ਗੱਲ ਕੀਤੀ ਜਾਵੇ ਸ਼ੰਭੂ ਰੇਲਵੇ ਟਰੈਕ ਦੀ ਤਾਂ ਹੁਣ ਮਹਿਲਾਵਾਂ ਨੇ ਮੋਰਚਾ ਸੰਭਾਲ ਲਿਆ ਕਿਉਂਕਿ ਕਣਕ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ, ਤੇ ਤੁਸੀਂ ਕਿਵੇਂ ਸਾਥ ਦੇ ਰਹੇ ਹੋ ਆਪਣੇ ਤੁਹਾਡੇ ਨੌਜਵਾਨ?
ਸਾਥ ਬਹੁਤ ਇਹਨਾਂ ਦੇ ਰਹੇ ਜੋ ਪਿੱਛੇ ਮਤਲਬ ਇੱਥੇ ਜੋ ਪਹਿਲਾਂ ਇੱਥੇ ਬੈਠੇ ਸੀ ਰੇਲਵੇ ਟਰੈਕ ਤੇ, ਹੁਣ ਉਹ ਵਾਪਸ ਚਲੇ ਗਏ, ਅਸੀਂ ਉਹਨਾਂ ਜਗ੍ਹਾ ਆਏ। ਇਦਾਂ ਹੀ ਜਾਂਦੇ ਆਉਂਦੇ ਰਵਾਂਗੇ ਜਿੰਦੇ ਸਾਡੇ ਉਹ ਬੱਚਿਆਂ ਨੂੰ ਛੱਡਣਗੇ ਨਹੀਂ।
ਤੇ ਜੇਕਰ ਗੱਲ ਕੀਤੀ ਜਾਵੇ ਤੇ ਹੁਣ ਸਰਕਾਰ ਆ ਜਿਹੜੀ, ਲਗਾਤਾਰ ਤੁਸੀਂ ਆਪਣੇ ਹੱਕ ਮੰਗ ਰਹੇ ਹੋ ਕੇਂਦਰ ਤੋਂ, ਤੇ ਕੀ ਲੱਗਦਾ ਤੁਹਾਨੂੰ ਵੀ ਲੋਕ ਸਭਾ ਚੋਣਾਂ ਵੀ ਆ ਰਹੀਆਂ ਨੇ ਹੁਣ ਤੇ ਸਰਕਾਰਾਂ ਤੁਹਾਡੀਆਂ ਗੱਲਾਂ ਜਿਹੜੀਆਂ ਨੇ ਮੰਨਣਗੀਆਂ?
ਸਾਨੂੰ ਲੱਗਦਾ ਮੰਨਣਗੀਆਂ, ਅਸੀਂ ਜ਼ੋਰ ਪਾਵਾਂਗੇ, ਇੱਥੇ ਬਵਾਂਗੇ ਜਿੰਨਾ ਚਿਰ ਬਹਿਣਾ ਪਿਆ ਬਵਾਂਗੇ, ਸਾਲ ਛੇ ਮਹੀਨੇ ਜਿੰਨਾ ਬਹਿਣਾ ਪਿਆ ਬਵਾਂਗੇ ਅਸੀਂ ਜ਼ਰੂਰ। ਮੰਗਾਂ ਇਹਨਾਂ ਨੂੰ ਮੰਨਣੀਆਂ ਪੈਣਗੀਆਂ।
ਪਰ ਅਜੇ ਤੱਕ ਉਹਨਾਂ ਕੋਈ ਅਸਰ ਨਹੀਂ ਆ ਸਰਕਾਰਾਂ ਨੂੰ, ਅਜੇ ਤੱਕ ਕੋਈ ਉਹਨਾਂ ਕੰਨ ਤੇ ਜੂੰ ਨਹੀਂ ਸਰਕੀ ਵੀ ਅਸੀਂ ਇਹ ਆ ਕੇ ਬੈਠੇ ਆ, ਅਸੀਂ ਇਹਨਾਂ ਦਾ ਕੋਈ ਫੈਸਲਾ ਕਰੀਏ, ਕੁਛ ਵੀ ਕਰੀਏ। ਅਸੀਂ ਅਜੇ ਤੱਕ ਸਾਨੂੰ ਲੱਗਦਾ ਨਹੀਂ ਵੀ ਅਜੇ ਤੱਕ ਸਾਡਾ ਕੋਈ ਉਹਨਾਂ ਨਿਆਂ ਅਜੇ ਤੱਕ ਕੀਤਾ ਨਹੀਂ।
ਮਹਿਲਾਵਾਂ ਦੀ ਜਿਹੜੀ ਗੂੰਜ ਹੈ ਇਹ ਹੁਣ ਕੇਂਦਰ ਤੱਕ ਜਾਊਗੀ ਕਿ ਨਹੀਂ?
ਜਾਊਗੀ, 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 ਹਾਂ ਜ਼ਰੂਰ ਜਾਊਗੀ, ਹਾਂ ਜਾਊਗੀ, ਜਾਊਗੀ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਜੀ ਆਪਣਾ ਮੋਰਚਾ ਜਿੱਤ ਕੇ ਜਾਵਾਂਗੇ।
ਠੀਕ ਹੈ।
ਹਾਂਜੀ, ਅਸੀਂ ਪੂਰਾ ਜਿੰਨਾ ਚਿਰ ਸਾਨੂੰ ਸਾਡੇ ਨੌਜਵਾਨ ਛੱਡਦੇ ਨਹੀਂਗੇ, ਅਸੀਂ ਪੂਰਾ ਡਟ ਕੇ ਇੱਥੇ ਰਵਾਂਗੇ।
ਠੀਕ ਹੈ।
ਹਾਂ, ਆਪਣੇ ਆਪਣੇ ਭਰਾਵਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਰਵਾਂਗੇ।
ਠੀਕ ਹੈ।
ਹਾਂਜੀ।
ਸੋ ਸਾਡੇ ਨਾਲ ਵੱਡੀ ਗਿਣਤੀ 'ਚ ਮਹਿਲਾਵਾਂ ਨੇ ਜਿਹੜੀਆਂ ਮੌਜੂਦ ਨੇ ਜੋ ਕਿ ਸ਼ੰਭੂ ਰੇਲਵੇ ਟਰੈਕ ਦੇ ਉੱਤੇ ਪਹੁੰਚੀਆਂ ਨੇ, ਕਿਉਂਕਿ ਸ਼ੰਭੂ ਰੇਲਵੇ ਟਰੈਕ ਹੈ ਜਿਹੜਾ ਕਿਸਾਨਾਂ ਨੇ ਜਾਮ ਕੀਤਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਵੀ ਜੋ ਗ੍ਰਿਫਤਾਰ ਨੇ ਨੌਜਵਾਨ ਹਰਿਆਣਾ ਪੁਲਿਸ ਵੱਲੋਂ ਕੀਤੇ ਗਏ ਨੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਤੇ ਨਾਲ ਹੀ ਇਹਨਾਂ ਮਹਿਲਾਵਾਂ ਦਾ ਕਹਿਣਾ ਹੈ ਕਿ ਵਾਢੀ ਦਾ ਸੀਜ਼ਨ ਚੱਲ ਰਿਹਾ ਤੇ ਉਹਨਾਂ ਦੇ ਜਿਹੜੇ ਲੜਕੇ ਨੇ ਜਾਂ ਉਹਨਾਂ ਦੇ ਘਰ ਦੇ ਨੇ ਉਹ ਵਿਅਸਤ ਨੇ ਤੇ ਉਹਨਾਂ ਦਾ ਸਾਥ ਦੇਣ ਲਈ ਉਹ ਹੁਣ ਰੇਲਵੇ ਟਰੈਕ ਤੇ ਲਗਾਤਾਰ ਧਰਨਾ ਦੇਣ ਦੇ ਲਈ ਤਿਆਰ ਬਰ ਤਿਆਰ ਨੇ ਤੇ ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਇਸੇ ਤਰ੍ਹਾਂ ਧਰਨਾ ਜਿਹੜਾ ਰੇਲਵੇ ਟਰੈਕ ਦੇ ਉੱਤੇ ਵੀ ਜਾਰੀ ਰਹੂਗਾ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਡੀ ਗਿਣਤੀ 'ਚ ਮਹਿਲਾਵਾਂ ਨੇ ਜਿਹੜੀਆਂ ਰੇਲਵੇ ਟਰੈਕ ਦੇ ਉੱਤੇ ਧਰਨਾ ਦੇਣ ਦੇ ਲਈ ਸ਼ਾਮਲ ਹੋ ਗਈਆਂ ਨੇ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ। ਸ਼ੰਭੂ।